ਪ੍ਰਗਟ ਸਿੰਘ ਜੀ ਮੀਆਂ ਵਿੰਡ, ਸਰਦਾਰ ਸੁਖਚੈਨ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਪਵਿੱਤਰਜੀਤ ਸਿੰਘ ਜੀ, ਜਿਹੜੇ ਅੱਜ ਦੇ ਮੁੱਖ ਮਹਿਮਾਨ ਆਏ ਹੋਏ ਨੇ। ਤਾੜੀਆਂ ਮਾਰ ਕੇ ਦੋਵੇਂ ਟੀਮਾਂ ਸਵਾਗਤ ਕਰਦੇ ਹੋ ਅੱਜ ਦੇ ਮੁੱਖ ਮਹਿਮਾਨਾਂ ਦਾ। ਖਿਡਾਰੀਆਂ ਦੇ ਨਾਲ ਜਾਣ ਪਛਾਣ ਜਿਹੜੀ ਹੋਵੇਗੀ ਮੇਰੇ ਵੀਡੀਓ।
ਬਹੁਤ ਵੱਡਾ ਧੰਨਵਾਦ ਆ। ਨਾਲ ਹੀ ਆਪਾਂ ਧੰਨਵਾਦ ਕਰਦੇ ਹਾਂ ਮੰਡੀ ਲੈਮਨ ਵਾਲੇ ਸਾਡੇ ਖੇਡ ਪ੍ਰਮੋਟਰ ਜੈਇੰਦਰ ਭਾਜੀ ਰਈਆ, ਲੱਕੀ ਭਾਰਦਵਾਜ ਰਈਆ, ਤੇ ਨਾਲ ਮੇਰੇ ਵੀਰੋ ਬਣੀ ਸਾਡਾ ਭਰਾ ਮਨਪ੍ਰੀਤ, ਪਵਨ, ਕਾਰਤਿਕ, ਨੋਨੀ ਭਰਾ ਸਾਡਾ ਜੈਦੀਪ, ਅਦੀਪ, ਹਰਸ਼ਿਤ।
ਇਹ ਤੋਂ ਬਚਿਆ ਰਹਿਣਾ, ਨੌਜਵਾਨਾਂ ਨੂੰ ਵਿਚਾਰਿਆਂ ਨੂੰ ਸਮੇਂ ਦੀ ਲੋੜ ਆ। ਇਸ ਕਰਕੇ ਇਹਨਾਂ ਨੂੰ ਇਹ ਵੀ ਮੋਟੀਵੇਸ਼ਨ ਕਰਦੇ ਰਹੋ ਕਿ ਨਸ਼ਿਆਂ ਤੋਂ ਬਚ ਕੇ ਰਹਿਣਾ ਤੇ ਚਲੋ ਲੇਕਿਨ ਹਾਲਾਤ ਇਦਾਂ ਦੇ ਬਣੇ।
ਆਓ ਸੂਬੇਦਾਰ ਸਾਹਿਬ, ਜੀ ਆਇਆਂ ਨੂੰ। ਸੂਬੇਦਾਰ ਹਰਜੀਤ ਸਿੰਘ ਜੀ।
ਹੈਲੋ ਹੈਲੋ
ਹੈਲੋ, ਨਾਲ ਮਨੀਸ਼ ਸਾਡਾ ਵੀਰ ਆ, ਨਾਲ ਮੇਰੇ ਵੀਰ ਮਾਧੁਰ, ਪ੍ਰਿੰਸ, ਸਿਮਰ, ਸਾਗਰ, ਰਘੂ ਸਾਡਾ ਭਰਾ, ਬਾਬਾ ਸਾਡਾ ਵੀਰ ਸਪੇਨ ਵਾਲਾ, ਅਰਵਿੰਦ, ਵਿਪਨ ਕਾਂਗੇ, ਸਾਰੇ ਭਰਾ ਟੂਰਨਾਮੈਂਟ ਕਰਵਾਉਣ ਜਾ ਰਹੇ ਆ ਫਰਵਰੀ 13, 14, 15, 16। ਸਾਰੇ ਵੀਰਾਂ ਧੰਨਵਾਦ ਹੈ।
ਬਚਣ ਦੀ ਬਹੁਤ ਲੋੜ ਹੈ ਤਾਂ ਇਹ ਸਪੋਰਟਸ।
ਤੇ ਨਾਲ ਮੇਰੇ ਵੀਰ ਬੌਸ ਕੈਨੇਡਾ, Ricky New Zealand, Tinku UAE, Sukhdeep Singh USA, Mac Australia, Suraj Italy, Ashni Qatar, Husan Canada, Gurkirat Canada, Tani New Zealand, Rajat Australia, Sandeep Australia, Vicky Qatar, Raghav New Zealand, Aman USA। ਉਧਰ 13, 14, 15 ਤੇ 16 ਮੇਰੇ ਵੀਰੋ ਰਈਏ ਦੀ ਕਹਿੰਦੇ ਮੰਡੀ ਦੇ ਵਿੱਚ ਬਹੁਤ ਵੱਡਾ ਆਲ ਓਪਨ ਟੂਰਨਾਮੈਂਟ ਖੇਡਿਆ ਜਾਣਾ ਹੈ, ਜਿੱਥੇ ਕਹਿੰਦੇ ਪਹਿਲਾ ਇਨਾਮ 51,000 ਰੁਪਇਆ ਹੋਵੇਗਾ ਉਸ ਖੇਡ ਮੇਲੇ ਦਾ। ਸਾਡੇ ਬੜੇ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਗਿੱਲ ਸਾਹਿਬ, ਪਰਵਿੰਦਰ ਸਿੰਘ ਜੀ ਗਿੱਲ ਸਾਹਿਬ, ਹਰਸਿਮਰਨ ਸਿੰਘ ਜੀ ਗਿੱਲ ਸਾਹਿਬ, ਮਨਿੰਦਰ ਗਿੱਲ ਤੇ ਮੈਂ ਗਿੱਲ, ਕਹਿਣ ਦਾ ਭਾਵ ਵੀ ਗਿੱਲ ਪਰਿਵਾਰ ਦੇ ਵੱਲੋਂ 51,000 ਹੋਵੇਗਾ ਪਹਿਲਾ ਇਨਾਮ। ਤਾੜੀ ਮਾਰ ਦਿਓ ਜ਼ੋਰਦਾਰ। 12, 13, 14, 15 ਤੇ 16 ਫਰਵਰੀ ਨੂੰ ਮੇਰੇ ਵੀਰਿਓ ਮੰਡੀ ਰਈਏ ਦੇ ਵਿੱਚ ਬਹੁਤ ਵੱਡਾ ਆਲ ਓਪਨ ਖੇਡਿਆ ਜਾਣਾ।
ਨਾਲ ਹੀ ਹੱਲਾ ਗੁੱਲਾ ਕਰ ਦਿੰਦੇ ਆ। ਹੁਣ 121 ਬਣ ਗਏ।
ਇੱਕ ਤਾੜੀ ਯਾਰ ਰਾਣੇ ਭਾਈ ਦੇ ਨਾਂ ਤੇ ਮਾਰ ਦਿਓ। 2018 ਦਾ ਪਿਆਰ ਆ ਬੜੀ।
ਹਾਂਜੀ ਕੰਗ ਸਾਹਿਬ, ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਇਹ ਕੱਪ ਕਰਾਉਣ ਦੇ ਵਿੱਚ? ਸਭ ਤੋਂ ਪਹਿਲਾਂ ਦਰਸ਼ਕਾਂ ਨੂੰ, ਰਈਏ ਵਾਸੀਆਂ ਨੂੰ, ਆਸੇ-ਪਾਸੇ ਵਾਲਿਆਂ ਨੂੰ ਆਹ ਦੱਸੋ, ਕਿਹਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ ਇਹ ਕੱਪ, ਕਿੰਨਵਾਂ ਕੱਪ?
ਵੇਖੋ ਜੀ, ਸਾਡੇ ਕਲੱਬ ਵੱਲੋਂ ਲਗਾਤਾਰ ਇਹ ਉਪਰਾਲਾ ਰਿਹਾ ਵਾ ਕਿ ਅਸੀਂ ਨੌਜਵਾਨਾਂ ਨੂੰ ਸਿੱਧੇ ਰਸਤੇ ਲਿਆਉਣ ਲਈ, ਨਸ਼ਿਆਂ ਤੋਂ ਦੂਰ ਰੱਖਣ ਲਈ ਆਪਾਂ ਇੱਥੇ ਸਟੇਡੀਅਮ ਦੇ ਵਿੱਚ ਕੁਛ ਨਾ ਕੁਛ ਕਰਦੇ ਰਹੀਏ। ਸਭ ਤੋਂ ਵੱਡੀ ਗੱਲ ਜਿਹੜੀ ਆ ਮੇਨ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਚੰਗੀ ਗਰਾਊਂਡ ਦਿੱਤੀ ਜਾਵੇ ਰਈਏ ਨੂੰ, ਕਿਉਂਕਿ ਕੋਈ ਹਰ ਵਾਰੀ ਕਿਸੇ ਨਾ ਕਿਸੇ ਨੂੰ ਕਿਹਾ ਜਾਂਦਾ ਕਿ ਸਾਨੂੰ ਉਪਰਾਲਾ ਕਰੋ। ਹਰ ਟੂਰਨਾਮੈਂਟ 'ਤੇ ਅਸੀਂ ਕਹਿੰਦੇ ਕਿ ਸਾਨੂੰ ਇੱਕ ਗਰਾਊਂਡ ਜਿਹੜੀ ਉਹ ਮੁਹੱਈਆ ਕਰਾ ਦਿੱਤੀ ਜਾਵੇ, ਤਾਂ ਜੋ ਜੇ ਅਸੀਂ ਵੀ ਖਰਚਾ ਕਰੀਏ ਕਿਤੇ ਚੰਗੇ ਟਿਕਾਣੇ 'ਤੇ ਕਰ ਸਕੀਏ। ਪਰ ਜਿਹੜਾ 11ਵਾਂ ਕ੍ਰਿਕਟ ਕੱਪ ਆ, ਇਹ ਸਰਦਾਰ ਬਲਬੀਰ ਸਿੰਘ ਬੀੜਾ ਉਹਨਾਂ ਦੀ ਯਾਦ ਵਿੱਚ ਕਰਾਇਆ ਜਾ ਰਿਹਾ। ਇਹਨਾਂ ਦੇ ਨਾਲ ਸਾਡੇ ਕੁਝ ਵੀਰ ਹੋਰ ਜਿਹੜੇ ਸਾਨੂੰ ਸਦਵੀ ਵਿਛੋੜਾ ਦੇ ਗਏ ਨੇ, ਜਿਹ 'ਚ ਰਮਨ ਕੁਮਾਰ ਮੱਧ, ਆਪਣੇ ਡਾਕਟਰ ਨਵੀਨ ਸ਼ੰਕਰ ਮੈਡੀਕਲ ਸਟੋਰ ਵਾਲੇ ਤੇ ਸਾਡੇ ਜਗਦੀਪ ਸਿੰਘ ਜੀ ਜਿਹੜੇ ਜੋਤੀ ਟੈਂਟ ਹਾਊਸ ਵਾਲਿਆਂ ਦੇ ਬੇਟੇ, ਉਹ ਸਾਨੂੰ ਸਦਵੀ ਵਿਛੋੜਾ ਦੇ ਗਏ। ਉਹਨਾਂ ਦਾ ਦੁੱਖ ਬਹੁਤ ਜ਼ਿਆਦਾ ਵਾ ਸਾਨੂੰ, ਪਰ ਫਿਰ ਵੀ ਜਿਹੜਾ ਉਪਰਾਲਾ ਕੀਤਾ ਗਿਆ ਵਾ ਸਾਡੇ ਟੀਮ ਵੱਲੋਂ, ਸਾਡੇ NRI ਜਿਨ੍ਹਾਂ ਦੇ ਮੈਂ ਨਾਂ ਲੈਣ ਲੱਗਾ ਤੇ ਲਿਸਟ ਬੜੀ ਲੰਮੀ ਹੋ ਜਾਂਦੀ ਆ, ਸਭ ਤੋਂ ਪਹਿਲਾਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਸਾਡੇ NRI ਵੀਰਾਂ ਦਾ। ਤੇ ਮੇਰੇ ਨਾਲ ਜਿਹੜੇ ਆ ਸਾਥੀ ਮੇਰੇ ਖੜੇ ਨੇ, ਇਹਨਾਂ ਦੀ ਲਿਸਟ ਵੀ ਉਹਨਾਂ ਤੋਂ ਜ਼ਿਆਦਾ ਲੰਮੀ ਆ। ਉਹਨਾਂ ਤੋਂ ਜ਼ਿਆਦਾ ਸਹਿਯੋਗ ਮੇਰਾ ਇਹਨਾਂ ਨੇ ਕੀਤਾ ਵਾ। ਇਹਨਾਂ ਵੀਰਾਂ ਭਰਾਵਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ, ਕਿਉਂਕਿ ਬਰਸਾਤ ਵੀ ਹੋਈ ਆ, ਪਿੱਚ ਵੀ ਖਰਾਬ ਹੋਈ ਆ, ਪਰ ਫਿਰ ਵੀ ਇਹਨਾਂ ਇੱਕ ਮਿੰਟ ਮੇਰਾ ਸਾਥ ਨਹੀਂ ਛੱਡਿਆ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਆ ਤੇ ਮੈਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ।
ਕੰਗ ਸਾਹਿਬ, ਆਪਾਂ ਗੱਲ ਕਰ ਲਈਏ, ਇੱਥੇ ਗਰਾਊਂਡ 'ਚ ਵੱਡੇ ਹੋਏ ਆ ਤਕਰੀਬਨ ਜਿੰਨੇ ਆਪਾਂ ਖਲੋਤੇ ਆ, ਠੀਕ ਆ ਜੀ, ਬੜਾ ਮੋਹ ਆ ਇਹ ਗਰਾਊਂਡ ਨਾਲ, ਪਰ ਸੋਚ ਕੇ ਡਰ ਲੱਗਦਾ ਨਾ ਕਿ ਇਹ ਗਰਾਊਂਡ ਰਈਏ ਕੋਲ ਕੋਈ ਗਰਾਊਂਡ ਹੈ ਹੀ ਨਹੀਂ ਆਪਣੀ। ਇਹ ਵੀ ਗਰਾਊਂਡ ਆਪਣੇ ਹੱਥਾਂ 'ਚੋਂ ਕੁਝ ਸਮੇਂ ਬਾਅਦ ਚੱਲ ਜਾਣੀ ਆ, ਇੱਥੇ ਕੋਈ ਵੀ ਨਹੀਂ ਖੇਡ ਸਕੂਗਾ, ਠੀਕ ਆ ਜੀ, ਫਾਈਲਾਂ ਪਾਸ ਹੋ ਗਈਆਂ ਵਾ। ਕੀ ਲੱਗਦਾ ਰਈਏ ਵਾਲੇ ਇੱਦਾਂ ਰਹਿਣਗੇ, ਫਾਡੀ ਰਹਿਣਗੇ, ਕੋਈ ਗਰਾਊਂਡ ਨਹੀਂ ਮਿਲੂਗੀ? ਕਿਉਂਕਿ ਖਿਲਚੀਆਂ ਜਿਹੜਾ ਬੜੀ ਘੱਟ ਆਬਾਦੀ, ਉੱਥੇ ਵੀ ਜਿਹੜੀ ਗਰਾਊਂਡ ਹੈਗੀ ਆ, ਠੀਕ ਆ ਜੀ, ਪਰ ਰਈਏ ਕੋਲ ਏਡੀ ਸੰਘਣੀ ਆਬਾਦੀ ਵਾਲਾ ਰਈਆ, ਐਡਾ ਪੁਰਾਣਾ ਸ਼ਹਿਰ, ਉਹ ਕੋਲ ਇੱਕ ਆਪਣੀ ਗਰਾਊਂਡ ਨਹੀਂ ਹੈਗੀ। ਕੀ ਲੱਗਦਾ ਤੁਹਾਨੂੰ, ਕਿਉਂਕਿ ਤੁਹਾਡਾ ਸਪੋਰਟਸ ਦੇ ਨਾਲ ਬੜਾ ਪੁਰਾਣਾ ਨਾਤਾ ਵਾ?
ਵੇਖੋ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਜੇ ਗੱਲ ਮੈਂ ਕਰਾਂ ਇੱਥੋਂ ਦੇ ਹਿਸਾਬ ਦੀ ਤੇ ਇੱਥੇ ਘੱਟੋ ਘੱਟ 5 ਤੋਂ 6 ਟੂਰਨਾਮੈਂਟ ਕਰਵਾਏ ਜਾਂਦੇ। ਫੁੱਟਬਾਲ ਦਾ ਇੱਥੇ ਹੁੰਦਾ, ਕਬੱਡੀ ਦਾ ਇੱਥੇ ਹੁੰਦਾ ਔਰ ਕ੍ਰਿਕਟ ਦੇ ਇੱਥੇ ਹੁੰਦੇ। ਬਹੁਤ 3 ਟੂਰਨਾਮੈਂਟ ਕ੍ਰਿਕਟ ਦੇ ਲਗਾਤਾਰ ਹੋ ਜਾਂਦੇ ਆ। ਪਰ ਜੇਕਰ ਗੱਲ ਕਰੀਏ, ਸਾਡੇ ਕੋਲ ਕੋਈ ਵੀ ਗਰਾਊਂਡ ਨਹੀਂ। ਅਸੀਂ ਤੇ ਲਗਾਤਾਰ ਮੰਗ ਇਹੋ ਹੀ ਕਰਦੇ ਹਾਂ, ਜਿਸ ਦਿਨ ਆਹ ਗਰਾਊਂਡ ਦੇ ਦੂਜੀਆਂ ਪਾਰਟੀਆਂ ਜਿਹੜੀਆਂ ਫਾਈਲਾਂ ਪਾਸ ਦੀ ਗੱਲ ਤੁਸੀਂ ਕੀਤੀ ਹੋਈਆਂ, ਤੇ ਸਾਡੇ ਕੋਲ ਕੋਈ ਵੀ ਗਰਾਊਂਡ ਆ ਸਾਡੇ ਕੋਲ ਖੇਡਣ ਵਾਸਤੇ ਰਹਿਣੀ ਨਹੀਂ। ਇਹ ਸਿਰਫ ਤੇ ਸਿਰਫ ਅਸੀਂ ਇਸ ਚੀਜ਼ ਲਈ ਬੇਨਤੀ ਕਰਦੇ ਹਾਂ, ਰਾਜਨੀਤਿਕ ਪਾਰਟੀਆਂ ਹਨ, ਕੋਈ ਸਮਾਜ ਸੇਵੀ ਹੋਣ, ਬਸ ਕਿਤੇ ਨਾ ਕਿਸੇ ਤਰ੍ਹਾਂ ਉਪਰਾਲਾ ਕੀਤਾ ਜਾਵੇ ਨੌਜਵਾਨਾਂ ਨੂੰ ਸਿੱਧੇ ਰਾਹ ਲਿਆਉਣ ਲਈ ਕਹਿ ਦਈਏ, ਜਾਂ ਇਹਨਾਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਰੱਖਣ ਲਈ ਸਾਨੂੰ ਰਈਏ 'ਚ ਇੱਕ ਵਧੀਆ ਗਰਾਊਂਡ ਦਿੱਤੀ ਜਾਵੇ।
ਰਈਏ ਦੇ ਵਿੱਚ ਅੱਜ ਕ੍ਰਿਕਟ ਮੈਚ ਕਰਾਇਆ ਗਿਆ, ਉਸ ਉਪਰੰਤ ਤੁਸੀਂ ਇੱਥੇ ਪਹੁੰਚੇ ਹੋ, ਤਾਂ ਕੀ ਸੁਨੇਹਾ ਹੈ ਜਿਹੜਾ ਸਪੋਰਟਸ ਵਿੰਗ ਨੂੰ ਜਾਂ ਸਪੋਰਟਸ ਨੌਜਵਾਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਮੈਂ ਤੇ ਸਾਰੇ ਜਿਹੜੇ ਪ੍ਰਬੰਧਕ ਆ ਇਸ ਕਲੱਬ ਦੇ ਜਾਂ ਜੋ ਵੀ ਇਹ ਟੂਰਨਾਮੈਂਟ ਕਰਾ ਰਹੇ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹ ਇੱਕ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਆ, ਕਿਉਂਕਿ ਅੱਜ ਕੱਲ੍ਹ ਜੋ ਪੰਜਾਬ ਦੇ ਹਾਲਾਤ ਆ ਕਿ ਨਸ਼ਿਆਂ ਦਾ ਬਹੁਤ ਵੱਡਾ ਕਹਿਰ, ਬਹੁਤ ਵੱਡਾ ਦਰਿਆ ਵਗ ਰਿਹਾ ਜਿਸ 'ਚ ਬਹੁਤ ਨੌਜਵਾਨੀ ਰੁੜਦੀ ਜਾ ਰਹੀ ਹੈ, ਤੇ ਉਹਨੂੰ ਬਚਾਉਣ ਵਾਸਤੇ ਜੋ ਇਹ ਉਪਰਾਲਾ ਕਰ ਰਹੇ ਬਹੁਤ ਸ਼ਲਾਘਾਯੋਗ ਹੈ। ਤੇ ਬਾਕੀ ਮੈਂ ਖਿਡਾਰੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਣੀਆਂ ਜਿਹੜੀਆਂ ਰਵਾਇਤੀ ਖੁਰਾਕਾਂ ਖਾ ਕੇ ਖੇਡੋ, ਨਾ ਕਿ ਆਪਾਂ ਕੋਈ ਨਸ਼ਿਆਂ ਦਾ ਸਹਾਰਾ ਲਈਏ। ਆਪਾਂ ਗੁਰੂ ਮਹਾਰਾਜ ਦੇ ਨਾਮ ਦਾ ਸਹਾਰਾ ਲੈ ਕੇ ਆਪਾਂ ਚੜ੍ਹਦੀ ਕਲਾ 'ਚ ਰਹੀਏ। ਆਪਣੇ ਪੰਜਾਬ ਨੂੰ ਇਹ ਅੱਗੇ ਆਪਣੀ ਨੌਜਵਾਨੀ ਨੂੰ ਇਹ ਖਿਡਾਰੀਆਂ ਤੋਂ ਸੇਧ ਮਿਲੇ ਕਿ ਉਹ ਚੰਗਾ ਜੀਵਨ ਜੀਣ ਤੇ ਚੰਗੀ ਆਪਣੀ ਸਿਹਤ ਆਪਣੀ ਵੀ ਸੰਭਾਲ ਕੇ ਰੱਖਣ ਤੇ ਹੋਰਨਾਂ ਦੀ ਵੀ ਇੱਕ ਮਾਰਗ ਦਸੇਰਾ ਬਣਨ, ਇਹ ਸਾਡੀ ਇੱਛਾ ਵਾ। ਇਹਨਾਂ ਨੂੰ ਇਹ ਗੁਰੂ ਮਹਾਰਾਜ ਦੇ ਚਰਨ ਸਾਡੀ ਅਰਦਾਸ ਵੀ ਹੈ ਕਿ ਸਾਡੇ ਪੰਜਾਬ ਦੀ ਨੌਜਵਾਨੀ ਨੂੰ, ਜਿੱਦਾਂ ਆਪਾਂ ਹੁਣ ਥੋੜ੍ਹੇ ਚਿਰ ਪਹਿਲਾਂ ਕਿਸਾਨਾਂ ਕੋਲੋਂ ਆ ਕੇ ਆਏ ਹਾਂ, ਕਿਸਾਨੀ ਵੀ ਬਹੁਤ ਬਚਾਉਣੀ ਜ਼ਰੂਰੀ ਆ ਤੇ ਸਾਡੀ ਨੌਜਵਾਨੀ ਵੀ ਬਹੁਤ ਬਚਾਉਣੀ ਜ਼ਰੂਰੀ ਆ, ਕਿ ਅਗਰ ਸਾਡੀ ਨੌਜਵਾਨੀ ਨਾ ਰਹੀ ਤੇ ਸਾਡਾ ਮੇਰਾ ਖਿਆਲ ਫਿਰ ਤੇ ਸਾਡੀ ਕੋਈ ਹੋਰ ਤਰੱਕੀਆਂ ਕੀਤੀਆਂ ਸਾਡੀਆਂ ਕਿਸੇ ਕੰਮ ਨਹੀਂ ਆਉਣਗੀਆਂ। ਇਸ ਕਰਕੇ ਅਸੀਂ ਇਹਨਾਂ ਦਾ ਸਾਰਿਆਂ ਦਾ, ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹ ਇਸ ਮਸਲੇ ਨੂੰ, ਇਸ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੇ ਆ। ਇਹਨਾਂ ਨੂੰ ਹੋਰ ਮਹਾਰਾਜ ਹਿੰਮਤ ਬਖਸ਼ੇ, ਉਦਮ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ ਕਿ ਹੋਰ ਵੱਧ ਤੋਂ ਵੱਧ ਕਾਰਜ ਕਰ ਸਕਣ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ।
ਕੀ ਲੱਗਦਾ ਸਰਕਾਰਾਂ ਵੱਲੋਂ ਜਿਹੜਾ ਹੈ ਸਪੋਰਟਸ ਨੂੰ ਜਿਹੜਾ ਪਿੱਛੇ ਹਟਾਇਆ ਜਾ ਰਿਹਾ? ਜੇਕਰ ਦੇਖਦੇ ਹਾਂ ਕਿ ਪਿੰਡ ਪੱਧਰ ਤੇ ਜਿਹੜੇ ਲੋਕ ਨੇ ਜਿਹੜੇ ਉਹ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਨੇ।
ਨਹੀਂ, ਇਹ ਤਾਂ ਮੇਰਾ ਖਿਆਲ ਹੈ ਕਿ ਇਹ ਸਾਡੀ ਨੌਜਵਾਨੀ ਨੂੰ ਬਚਾਉਣ ਵਾਸਤੇ ਸਭ ਤੋਂ ਸਪੋਰਟਸ ਹੀ ਸਭ ਤੋਂ ਵਧੀਆ ਚੀਜ਼ ਸੀ, ਪਰ ਅੱਜ ਕੱਲ੍ਹ ਮੈਂ ਦੇਖਿਆ ਕਿ ਕਈ ਗੇਮਾਂ 'ਚ ਜਿੱਦਾਂ ਕਬੱਡੀ ਆ, ਹੋਰ ਚੀਜ਼ਾਂ, ਉਹ 'ਚ ਵੀ ਨਸ਼ਾ ਆ ਗਿਆ। ਇਸ ਕਰਕੇ ਸਾਡੀ ਤੇ ਉਹ ਅਪੀਲ ਹੈ ਕਿ ਆਪਾਂ ਇਹ ਜਿਹੜੀਆਂ ਖੇਡਾਂ ਵਾਂ ਜਾਂ ਸਪੋਰਟਸ ਆ, ਇਹ ਨੌਜਵਾਨੀ ਨੂੰ ਸਹੀ ਰਸਤੇ 'ਤੇ ਲਿਜਾਣ ਵਾਸਤੇ, ਚੰਗੀ ਸਿਹਤ ਵਾਸਤੇ ਸੀਗੀ। ਅਤੇ ਜੇ ਆਪਾਂ ਇਹ ਇੱਕ ਸਪੋਰਟਸ ਦਾ ਸਹਾਰਾ ਲੈ ਕੇ ਵੀ ਨਸ਼ਿਆਂ 'ਤੇ ਚਲੇ ਗਏ ਤਾਂ ਫਿਰ ਤਾਂ ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਸਾਡੇ ਵਾਸਤੇ ਜਿਨ੍ਹਾਂ ਨੇ ਇਹੋ ਜਿਹੇ ਤਰੱਦਦ ਕਰਦੇ ਆ, ਇੰਨੀ ਹਿੰਮਤ ਨਾਲ ਇਹ ਸਾਰਾ ਕੁਛ ਅਰੇਂਜ ਕਰਦੇ ਆ, ਉਹਨਾਂ ਦੀ ਵੀ ਮਿਹਨਤ ਜਿਹੜੀ ਆ ਉਹ ਅਸੀਂ ਬੇਕਾਰ ਕਰ ਦਿੰਦੇ ਹਾਂ। ਇਸ ਕਰਕੇ ਸਾਡੀ ਨੌਜਵਾਨੀ ਨੂੰ ਸਾਰਿਆਂ ਨੂੰ ਅਪੀਲ ਆ ਕਿ ਆਪਾਂ ਇਹ ਸਪੋਰਟਸ ਨੂੰ ਵੱਧ ਤੋਂ ਵੱਧ ਪਿੰਡਾਂ ਤੱਕ, ਹਰੇਕ ਨੌਜਵਾਨ ਦੀ ਪਹੁੰਚ ਤੱਕ ਲੈ ਕੇ ਜਾਈਏ ਕਿ ਜਿਹੜੀ ਇਹ ਸਾਡੀ ਨੌਜਵਾਨੀ ਸਹੀ ਰਸਤੇ 'ਤੇ, ਸਹੀ ਟਰੈਕ 'ਤੇ ਚੱਲ ਸਕੇ, ਜਿਹੜੀਆਂ ਜੋ ਹਾਲਾਤ ਬਣੇ ਪਏ ਪੰਜਾਬ 'ਚ ਉਹ 'ਚੋਂ ਆਪਾਂ ਕੱਢ ਸਕੀਏ।
ਔਰ ਕਹਿੰਦੇ ਰਣਜੀਤ ਸਿੰਘ ਜੀ ਕੰਗ ਸਾਹਿਬ ਦੇ ਨਾਲ ਪਿਆਰ ਹੈ, ਲਵ ਨਿੱਜਰ ਦੀ ਗੱਲ ਹੁੰਦੀ ਹੈ ਔਰ ਲਵ ਰੰਧਾਵਾ ਪੁੱਜਿਆ ਮੇਰੇ ਵੀਰੋ, ਧੰਨਵਾਦ ਹੈ ਔਰ ਪਿਆਰ ਆ ਕਹਿੰਦੇ ਮੇਰੇ ਵੀਰੋ ਸਾਡੇ।
ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦਾ, ਉਹਨਾਂ ਨੇ ਇਹ ਹੀ ਸਾਨੂੰ ਇੱਕ ਅਪੀਲ ਫੋਨ 'ਤੇ ਉਹਨਾਂ ਦੱਸਿਆ ਸੀ ਕਿ ਇਹ ਮੈਚ ਹੋ ਰਹੇ ਆ ਤੇ ਉਹਨਾਂ ਨੇ ਸਾਨੂੰ ਬੁਲਾਇਆ ਗਿਆ। ਉਹ ਕਹਿੰਦੇ ਕਿ ਮੇਰੇ ਵੱਲੋਂ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਜਿੱਦਣ ਮੇਰੀ ਗ੍ਰਾਂਟ ਦਾ ਪਹਿਲਾ ਚੈੱਕ ਜਿਹੜਾ ਇਹਨਾਂ ਨੂੰ 1 ਲੱਖ ਰੁਪਏ ਦਾ ਮੈਂ ਰਈਆ ਕਲੱਬ ਨੂੰ ਦਊਂਗਾ ਤੇ ਸਪੋਰਟਸ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ, ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜਾ ਮੇਰਾ ਉਪਰਾਲਾ ਵਾ ਨਸ਼ਿਆਂ ਤੋਂ ਬਚਾਉਣ ਵਾਸਤੇ, ਉਹ ਇਹ ਵੀ ਉਹਦੇ 'ਚ ਹਿੱਸਾ ਪਾ ਰਹੇ ਆ। ਇਸ ਕਰਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਨੌਜਵਾਨੀ ਨੂੰ ਬਚਾਈਏ, ਇਹ ਹੀ ਆ। ਬਾਕੀ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਆ ਤੇ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਡੇ ਖਿਡਾਰੀਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਡੇ ਪੰਜਾਬ ਦੇ ਨੌਜਵਾਨੀ ਨੂੰ,
ਨੂੰ ਜਿਹੜੀ ਆ ਕਿ ਸਹੀ ਰਸਤੇ ਤੇ ਚੱਲ ਕੇ ਉਹ ਆਪਣੇ ਪੰਜਾਬ ਦੇ ਹੱਕਾਂ ਹਕੂਕਾਂ ਦੀ ਲੜਾਈ ਲੜ ਸਕਣ, ਸਾਡੀ ਚੰਗੀ ਸਿਹਤ ਹੋਵੇ, ਚੰਗਾ ਜਿੱਦਾਂ ਦਾ ਪੰਜਾਬੀਆਂ ਦਾ ਪਹਿਲਾਂ ਜੁੱਸਾ ਸੀਗਾ, ਪੰਜਾਬੀ ਪੂਰੀ ਦੁਨੀਆ 'ਚ ਤਕੜੇ ਮੰਨੇ ਜਾਂਦੇ ਸੀ, ਉੱਦਾਂ ਹੀ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਉੱਦਾਂ ਦਾ ਬਣਾ ਸਕੀਏ। ਇਹੋ ਹੀ ਸਾਡੀ ਬੇਨਤੀਆਂ। ਇਹ ਮੇਰਾ ਖਿਆਲ ਹੈ ਕਿ ਪ੍ਰਬੰਧਕਾਂ ਦਾ ਅਸੀਂ ਤਹਿ ਦਿਲ ਤੋਂ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਏਡਾ ਵੱਡਾ ਇਹ ਮਹਾਂਕੁੰਭ ਰਚਿਆ ਇਹਨਾਂ ਨੇ ਕ੍ਰਿਕਟ ਦਾ, ਇਹਨਾਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।